ਹੀ ਖੜਾ ਹੈਗਾ ਵੀ ਸੁਖਬੀਰ ਬਾਦਲ ਨੂੰ ਸਜ਼ਾ ਕਿਉਂ ਮਿਲੀ ਹੈ, ਵੀ ਉਸਨੇ ਅਜਿਹਾ ਕੀ ਕੀਤਾ ਸੀਗਾ ਵੀ ਜੋ ਉਸ ਨੂੰ ਮਤਲਬ ਤਨਖਾਹੀਆ ਘੋਸ਼ਿਤ ਕੀਤਾ ਗਿਆ?
ਨਹੀਂ, ਹਰ ਇੱਕ ਸਿੱਖ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੇਧ ਲੈਂਦਾ, ਇਸ ਕਰਕੇ ਉਹਨਾਂ ਸ੍ਰੀ ਅਕਾਲ ਤਖਤ ਸਾਹਿਬ ਦੀ ਮਹਾਨਤਾ ਵਾ, ਕਿਉਂਕਿ ਜਿਹੜਾ ਤੁਸੀਂ ਕਿਹਾ ਸੀ ਵੀ ਉੱਥੇ ਵੱਡੇ ਵੱਡੇ ਨੇਤਾ ਨੂੰ ਵੀ ਜਿਹੜਾ ਹੈਗਾ ਝੁਕਣਾ ਪੈਂਦਾ, ਜੀ ਜੀ, ਭਾਵੇਂ ਕਿ ਜਿਹੜਾ ਕਿ ਇਤਿਹਾਸ ਗਵਾਹ ਵਾ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਦੋਂ ਅਕਾਲੀ ਫੂਲਾ ਸਿੰਘ ਸੀਗੇ, ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ।
ਝੁਕਣਾ ਪੈਂਦਾ ਹੈਗਾ ਜਦੋਂ ਗਲਤੀ ਕਰਦੇ ਨੇ ਤਾਂ।
ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਸ੍ਰੀ ਅਕਾਲ ਤਖਤ ਸਾਹਿਬ ਤੇ ਸੱਦਿਆ ਸੀ ਤੇ ਔਰ ਉਹਨਾਂ ਨੂੰ ਸਜ਼ਾ ਤਨਖਾਹ ਲਾਈ ਸੀ ਕੌੜਿਆਂ ਦੀ। ਇਕੱਲੇ ਸੁਖਬੀਰ ਬਾਦਲ ਨੂੰ ਨਹੀਂ, ਕਿਉਂਕਿ ਉਹਨਾਂ ਦੇ ਨਾਲ ਸੁਖਦੇਵ ਸਿੰਘ ਢੀਂਡਸਾ ਹੋਰੀ ਵੀ ਹੈ ਔਰ ਪ੍ਰੇਮ ਸਿੰਘ ਚੰਦੂਮਾਜਰਾ, ਦਲਜੀਤ ਸਿੰਘ ਚੀਮਾ ਹੋਰੀ ਆ। ਉਹਨਾਂ ਨੂੰ ਬੜਾ ਸੰਗੀਨ ਮਾਮਲਾ ਹੈਗਾ, ਕਿਉਂਕਿ ਲੀਡਰਸ਼ਿਪ ਨੂੰ ਡੇਰਾ ਸਰਚ ਜਿਹੜਾ ਸੱਚਾ ਸੌਦਾ ਸਿਰਸਾ ਵਾ, ਉਹਦਾ ਮੁਖੀ ਰਾਮ ਰਹੀਮ ਨੂੰ ਬਿਨਾਂ ਮੰਗਿਆਂ ਮਾਫੀ ਦਿੱਤੀ ਗਈ।
ਪੂਰੀ ਲੀਡਰਸ਼ਿਪ ਨੂੰ ਮਿਲਿਆ ਹੈਗਾ। ਹਾਂ, ਮੁਖੀ ਰਾਮ ਰਹੀਮ
ਮਾਫੀ ਉਹਨੂੰ ਉਹਨੂੰ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਤਾਂ ਛੇਕਿਆ ਗਿਆ ਸੀ ਕਿਉਂਕਿ ਉਹਨੇ ਸੰਵਾਂਗ ਰਚਿਆ ਸੀਗਾ, ਗੁਰੂ ਗੋਬਿੰਦ ਸਿੰਘ ਜੀ ਦਾ ਬਾਣਾ ਪਾ ਕੇ ਉਹਨੇ, ਤੇ ਨਾਲ ਹੀ ਉਹਨਾਂ ਨੇ ਉਹਨੇ ਕੜਾਹੇ ਦੇ ਵਿੱਚ ਜਿਵੇਂ ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਤਿਆਰ ਕੀਤਾ ਸੀ, ਉਹਦੀ ਨਕਲ ਲਾ ਕਰਕੇ ਅੰਮ੍ਰਿਤ ਤਿਆਰ ਕੀਤਾ ਸੀ ਉਹਨੇ ਇੰਚਾਂ ਦਾ। ਉਸ ਸਮੇਂ ਅਕਾਲੀ ਦਲ ਨੂੰ ਵੋਟ ਬੈਂਕ ਪਾਰਟੀਆਂ ਨੂੰ ਹਰੇਕ ਨੂੰ ਚਾਹੀਦਾ ਹੁੰਦਾ, ਪਰ ਇਹਨਾਂ ਨੂੰ ਜ਼ਿੰਮੇਵਾਰੀ ਜ਼ਿਆਦਾ ਬਣਦੀ ਸੀ ਕਿਉਂਕਿ ਸਿੱਖਾਂ ਦੀ ਨੁਮਾਇੰਦਾ ਪਾਰਟੀ ਹੈ ਇਹ, ਸਿੱਖਾਂ ਦੀ ਆਪ ਕਿਉਂਕਿ ਬਹੁਤ ਗਿਣਤੀ ਸਿੱਖ ਨੇ ਪੰਜਾਬ ਦੇ ਵਿੱਚ, ਇਸ ਕਰਕੇ ਬਹੁਤ ਜ਼ਿਆਦਾ ਗੁੱਸਾ ਸੀਗਾ ਲੋਕਾਂ ਦੇ ਵਿੱਚ।
ਜੀ,
ਫਿਰ ਲਾਠੀ ਚਾਰਜ ਹੋਇਆ। ਇੱਕ ਤਾਂ ਹੈਗਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ, ਜਿਹੜਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜਦੋਂ ਸੰਬੋਧਨ ਕੀਤਾ ਜਾ ਰਿਹਾ ਸੀ, ਉਹਨਾਂ ਨੇ ਪੁੱਛਿਆ ਸੁਖਬੀਰ ਸਿੰਘ ਬਾਦਲ ਨੂੰ, ਤੁਸੀਂ ਬੇਅਦਬੀਆਂ ਦੇ ਜ਼ਿੰਮੇਵਾਰ ਹੋ, ਹਾਂ ਜਾਂ ਨਾ? ਉਹਨਾਂ ਨੇ ਕਿਹਾ ਵੀ ਇਹ ਜਵਾਬ ਦਿਓ। ਉੱਥੇ ਹਾਂ ਬੋਲਿਆ ਗਿਆ ਫਿਰ ਵੀ ਹਾਂ ਜ਼ਿੰਮੇਵਾਰ ਹਾਂ ਤੁਸੀਂ। ਉਹਨਾਂ ਇੱਕ ਦੂਸਰਾ ਉਹ ਦੋਸ਼ ਲੱਗੇ ਸੀਗੇ, ਜਦੋਂ ਪੰਥਕ ਸਰਕਾਰ ਸੀ ਉਸ ਸਮੇਂ ਇਹਨਾਂ ਨੇ ਡੀਜੀਪੀ ਸਮੇਤ ਸੈਣੀ ਨੂੰ ਲਾਇਆ ਗਿਆ, ਜਿਹਦੇ ਸਿੱਖ ਗੱਭਰੂਆਂ ਦਾ ਜਦੋਂ ਕਤਲੇਆਮ ਹੋਇਆ ਚੁਰਾਸੀ ਤੋਂ ਬਾਅਦ ਸਟਾਰਟ ਹੋਇਆ, ਤੇ ਐਸਐਸਪੀ ਲੱਗਿਆ ਹੁੰਦਾ ਸੀ ਸਮੇਤ ਸੈਣੀ, ਉਹਨੇ ਬਹੁਤ ਬੇਗੁਨਾਹ ਜਿਹੜੇ ਨੌਜਵਾਨ ਆ, ਬਹੁਤ ਘਰ ਉਜਾੜੇ, ਝੂਠੇ ਪੁਲਿਸ ਮੁਕਾਬਲੇ ਬਣਾ ਕੇ ਸਿੱਖਾਂ ਦਾ ਜਿਹੜਾ ਕਤਲੇਆਮ ਕੀਤਾ ਸਿੱਖ ਨੌਜਵਾਨੀ।
ਨੌਜਵਾਨ ਸੀਗੇ। ਹੂੰ। ਸਤਿ ਸ਼੍ਰੀ ਅਕਾਲ ਤੁਹਾਡੇ ਸਾਰਿਆਂ ਦਾ Khabarwaale TV ਦੇ ਉੱਤੇ ਤੇ ਮੈਂ ਤੁਹਾਡੇ ਨਾਲ ਭਾਗੇਸ਼੍ਰੀ। ਤਾਂ ਅੱਜ ਅਸੀਂ Khabarwaale TV ਦੇ ਉੱਤੇ ਪ੍ਰੋਗਰਾਮ ਲੈ ਕੇ ਹਾਜ਼ਰ ਹੋਈ ਹਾਂ ਲੇਖਾ ਜੋਖਾ। ਲੇਖਾ ਜੋਖਾ ਪ੍ਰੋਗਰਾਮ ਦੇ ਵਿੱਚ ਅਸੀਂ ਪੰਜਾਬ ਦੇ ਕਈ ਅਹਿਮ ਮੁੱਦਿਆਂ ਦੇ ਉੱਤੇ ਚਰਚਾ ਕਰਦੇ ਹਾਂ। ਮੇਰੇ ਨਾਲ ਮੇਰੇ ਸਹਿਯੋਗੀ ਸੀਨੀਅਰ ਪੱਤਰਕਾਰ ਪਰਮਿੰਦਰ ਸਿੰਘ ਜੱਟਪੁਰੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਭਾਗਿਆ ਸਿੰਘ, ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਲੇਖਾ ਜੋਖਾ ਪ੍ਰੋਗਰਾਮ ਦੇ ਵਿੱਚ। ਹਾਂਜੀ,
ਤਾਂ ਇਸ ਪ੍ਰੋਗਰਾਮ ਦੇ ਵਿੱਚ ਅੱਜ ਦਾ ਸਾਡਾ ਸਭ ਤੋਂ ਮੇਨ ਮੁੱਦਾ, ਜਿਹੜਾ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਸੁਖਬੀਰ ਬਾਦਲ ਨੂੰ ਸਜ਼ਾ। ਜਿਹੜੀ ਸਜ਼ਾ ਹੈਗੀ ਹੈ ਉਹ ਸਜ਼ਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਦਿੱਤੀ ਗਈ ਹੈ। ਪਰ ਸਵਾਲ ਇੱਥੇ ਇਹ ਖੜਾ ਹੁੰਦਾ ਹੈ ਕਿ ਰਾਜਾ ਹੋਵੇ ਜਾਂ ਫਿਰ ਨੇਤਾ ਹੋਵੇ, ਅਕਾਲ ਤਖਤ ਅਜਿਹਾ ਕੀ ਕਰ ਸਕਦੀ ਹੈ ਜਿਸ ਦੇ ਨਾਲ ਪੰਜਾਬ ਦੇ ਵੱਡੇ ਵੱਡੇ ਨੇਤਾ ਵੀ ਕੰਬ ਉੱਠਦੇ ਨੇ? ਤਾਂ ਸਰ, ਮੇਰਾ ਸਭ ਤੋਂ ਪਹਿਲਾ ਸਵਾਲ ਹੀ ਤੁਹਾਡੇ ਨਾਲ ਇਹ ਹੈਗਾ ਵੀ ਸੁਖਬੀਰ ਬਾਦਲ ਨੂੰ ਸਜ਼ਾ ਕਿਉਂ ਮਿਲੀ ਹੈ?
ਭਾਗਿਆਸ਼੍ਰੀ, shiromani akali dal ਜਿਹੜਾ ਕਿ ਪੰਥਕ ਧਿਰਾਂ ਦੀ ਨੁਮਾਇੰਦਾ ਜਮਾਤ ਆ, ਵੱਡੀ ਪਾਰਟੀ ਆ, ਇਹਦਾ ਪ੍ਰਗਟ ਹੀ ਜਿਹੜਾ ਹੈਗਾ ਸਿੱਖ ਪੰਥ ਵਾਸਤੇ ਜਿਹੜੀ ਇਹ ਬਣਾਇਆ ਗਿਆ ਇਹਦਾ, ਕਿਉਂਕਿ ਉੱਨੀ ਸੌ ਵੀਹ ਦੇ ਵਿੱਚ ਅਕਾਲੀ ਦਲ ਦਾ ਜਿਹੜਾ ਹੈਗਾ ਹੋਂਦ ਵਿੱਚ ਆਇਆ ਸੀ। ਉਹਦੇ ਮੌਜੂਦਾ ਪ੍ਰਧਾਨ sukhbir singh badal ਨੇ, ਕਿਉਂਕਿ ਧਾਰਮਿਕ ਇੱਕ ਪਾਰਟੀ ਆ, ਭਾਵੇਂ ਕਿ ਮੋਗਾ ਰੈਲੀ ਦੇ ਦੌਰਾਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਣਾ ਨੇ ਜਿਹੜਾ ਹੈਗਾ ਪੰਥਕ ਦਾ ਏਜੰਡਾ ਜਿਹੜਾ ਹਟਾ ਦਿੱਤਾ ਸੀ, ਇਹਨੂੰ ਪੋਲੀਟੀਕਲ ਪਾਰਟੀ ਬਣਾਤਾ ਸੀ, ਪਰ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਕਿਉਂਕਿ ਜਿਹੜੇ ਹੈਗੀ ਆ ਇਹ ਇਹਨੂੰ ਪੰਥਕ ਪਾਰਟੀ ਹੀ ਮੰਨਿਆ ਜਾਂਦਾ।
ਜੀ
ਹਾਂ, ਆਪਾਂ ਜਿਹੜੀ ਗੱਲ ਕਰਦੇ ਹਾਂ ਸ੍ਰੀ ਅਕਾਲ ਤਖਤ ਸਾਹਿਬ ਦੀ, ਤੁਸੀਂ ਗੱਲ ਕਰੀ ਆ, ਸ੍ਰੀ ਅਕਾਲ ਤਖਤ ਸਾਹਿਬ ਉਹ ਮਹਾਨ ਜਿਹੜਾ ਹੈਗਾ ਤਖਤ ਹੈ ਜਿੱਥੋਂ ਕਿ ਭਗਤੀ ਵੀ ਮਿਲਦੀ ਆ, ਸ਼ਕਤੀ ਵੀ ਮਿਲਦੀ ਆ, ਕਿਉਂਕਿ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ, ਸਿੱਖਾਂ ਦੇ ਛੇਵੇਂ ਗੁਰੂ, ਉਹਨਾਂ ਨੇ ਮੀਰੀ ਪੀਰੀ ਦੀ ਤਲਵਾਰ ਪਹਿਨੀ।
ਜੀ ਬਿਲਕੁਲ,
ਹਰ ਇੱਕ ਸਿੱਖ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੇਧ ਲੈਂਦਾ, ਇਸ ਕਰਕੇ ਉਹਨਾਂ ਸ੍ਰੀ ਅਕਾਲ ਤਖਤ ਸਾਹਿਬ ਦੀ ਮਹਾਨਤਾ ਵਾ। ਕਿਉਂਕਿ ਜਿਹੜਾ ਤੁਸੀਂ ਕਿਹਾ ਸੀ ਵੀ ਉੱਥੇ ਵੱਡੇ ਵੱਡੇ ਨੇਤਾ ਨੂੰ ਵੀ ਜਿਹੜਾ ਹੈਗਾ ਝੁਕਣਾ ਪੈਂਦਾ।
ਝੁਕਣਾ ਪੈਂਦਾ ਹੈਗਾ ਜਦੋਂ ਗਲਤੀ ਕਰਦੇ ਨੇ ਤਾਂ।
ਜੀ ਜੀ, ਭਾਵੇਂ ਕਿ ਜਿਹੜਾ ਕਿ ਇਤਿਹਾਸ ਗਵਾਹ ਵਾ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਦੋਂ ਅਕਾਲੀ ਫੂਲਾ ਸਿੰਘ ਸੀਗੇ, ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ। ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਸ੍ਰੀ ਅਕਾਲ ਤਖਤ ਸਾਹਿਬ ਤੇ ਸੱਦਿਆ ਸੀ ਤੇ ਔਰ ਉਹਨਾਂ ਨੂੰ ਸਜ਼ਾ ਤਨਖਾਹ ਲਾਈ ਸੀ ਕੌੜਿਆਂ ਦੀ, ਕੌੜੇ ਜਿੰਨੀ ਸਾਂਟਵੇਂ ਮਾਰਨੇ ਉਹਨਾਂ ਦੇ ਕੌੜਿਆਂ ਦੀ ਜਿਹੜੀ ਤਨਖਾਹ ਲਾਈ ਸੀ। ਤੇ ਨਾਲ ਹੀ ਉਹਨਾਂ ਨੇ ਹੁਕਮਨਾਮਾ ਜਿਹੜਾ ਜਾਰੀ ਕੀਤਾ ਸੀਗਾ, ਉਹਦੇ ਵਿੱਚ ਸੀ ਜਿਹੜੇ ਉੱਥੇ ਅਰਦਾਸ ਹੁੰਦੀ ਸੀ ਸ੍ਰੀ ਅਕਾਲ ਤਖਤ ਸਾਹਿਬ ਤੇ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ। ਸ੍ਰੀ ਹਰਿਮੰਦਰ ਸਾਹਿਬ ਅਲੱਗ ਆ ਨਾ, ਜਿਹੜਾ ਸਾਹਮਣੇ ਸੋਇਨ ਮੰਦਰ ਆ ਜਿਹਨੂੰ ਕਿ ਗੋਲਡਨ ਟੈਂਪਲ ਵੀ ਕਿਹਾ ਜਾਂਦਾ, ਸ੍ਰੀ ਅਕਾਲ ਤਖਤ ਸਾਹਿਬ ਸਾਹਮਣੇ ਆ ਜਿੱਥੋਂ ਕਿ ਹੁਕਮ ਜਾਰੀ ਹੁੰਦੇ ਨੇ।
ਜੀ ਜੀ
ਤੇ ਉੱਥੋਂ ਜਿਹੜਾ ਹੁਕਮ ਹੋਇਆ ਸੀਗਾ, ਹੁਕਮਨਾਮਾ ਜਾਰੀ ਹੋਇਆ ਸੀ ਵੀ ਜਿਹੜੀ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਅਰਦਾਸ ਹੁੰਦੀ ਸੀ ਅੰਮ੍ਰਿਤ ਵੇਲੇ, ਵੀ ਖਾਲਸਾ ਰਾਜ ਸੀ, ਖਾਲਸਾ ਰਾਜ ਮਹਾਰਾਜਾ ਰਣਜੀਤ ਸਿੰਘ ਦੇ ਖਾਲਸਾ ਰਾਜ ਦੇ ਵਿੱਚੋਂ ਦੇ ਖਜ਼ਾਨੇ ਚੋਂ ਦੇਗਾਂ ਜਿਹੜੀਆਂ ਕਰਵਾਈਆਂ ਜਾਂਦੀਆਂ ਨੇ, ਦੇਗਾਂ ਪ੍ਰਵਾਨ ਕਰਨੀਆਂ, ਤੇ ਉਹਦੇ ਖਜ਼ਾਨੇ ਮਹਾਰਾਜਾ ਰਣਜੀਤ ਸਿੰਘ ਦੇ ਖਾਲਸਾ ਰਾਜ ਤੋਂ ਉੱਥੇ ਕਟੌਤੀ ਕਰਾਤੀ ਸੀ ਵੀ ਇਹ ਨਹੀਂ ਬੋਲਿਆ ਜਾਊਗਾ, ਉੱਥੇ ਬੋਲਿਆ ਅਰਦਾਸ ਹੋਏਗੀ ਸਿੱਖ ਸੰਗਤਾਂ ਦੇ ਜਿਹੜੀਆਂ ਭੇਟਾਵਾਂ ਜਿਹੜੀਆਂ ਕੀਤੀਆਂ ਨੇ ਮਾਇਆ ਉਹਨਾਂ ਦੇ ਵਿੱਚੋਂ ਦਾ, ਇਸ ਤਰ੍ਹਾਂ ਜਿਹੜੀ ਹੈਗੀ ਆ ਅਰਦਾਸ ਵੀ ਉਹ ਵੀ ਸਜ਼ਾ ਜਿਹੜੀ ਹੁਕਮਨਾਮਾ ਜਾਰੀ ਹੋਇਆ ਸੀਗਾ। ਭਾਵੇਂ ਕਿ ਉਹਨਾਂ ਨੂੰ ਵੀ ਝੁਕਣਾ ਪਿਆ ਸੀ। ਮਹਾਰਾਜਾ ਰਣਜੀਤ ਸਿੰਘ ਦੇਖੋ ਕਿੱਡਾ ਸ਼ਕਤੀਸ਼ਾਲੀ ਮਹਾਰਾਜਾ ਸੀ, ਉਹਨਾਂ ਨੇ ਵੀ ਭਾਗਿਆ ਸ਼੍ਰੀ ਫੌਜਾਂ ਪਿੱਛੇ ਛੱਡ ਕੇ, ਬਾਹਰ ਛੱਡ ਕੇ, ਜਿਹੜੀ ਕਿ ਅੰਦਰ ਝੁੱਕ ਕੇ ਸਜ਼ਾ ਪ੍ਰਵਾਨ ਕੀਤੀ ਸੀ, ਪਰ ਕੌੜੇ ਨਹੀਂ ਮਾਰੇ। ਭਾਵੇਂ ਉੱਥੇ ਜਿਹੜੇ ਬੁੱਧੀਜੀਵੀ, ਜਿਹੜੇ ਸਿੱਖ ਬੁੱਧੀਜੀਵੀ ਹੋਰ ਆ ਧਾਰਮਿਕ ਆਗੂ, ਉਹਨਾਂ ਨੇ ਬੇਨਤੀ ਕੀਤੀ ਸੀ ਵੀ ਇਹ ਜਿਹੜਾ ਵਾਪਸ ਲਿਆ ਜਾਵੇ ਹੁਕਮਨਾਮਾ, ਬੜਾ ਸਖਤ ਆ।
ਜੀ ਹੂੰ ਜੀ।
ਪਰ ਕੌੜਿਆਂ ਵਾਲਾ ਫੈਸਲਾ ਜਿਹੜਾ ਹੈਗਾ ਵਾਪਸ ਲਿਆ ਗਿਆ ਸੀ, ਪਰ ਜਿਹੜਾ ਦੇਗਾਂ ਵਾਲਾ ਫੈਸਲਾ ਉਹ ਵਾਪਸ ਨਹੀਂ ਲਿਆ ਗਿਆ ਸੀ। ਜਾਣੀ ਕਿ ਕਹਿਣ ਦਾ ਭਾਵ ਉਹਨਾਂ ਨੂੰ ਵੀ ਇਸ ਤਰ੍ਹਾਂ ਦੀ ਤਨਖਾਹ ਜਿਹੜੀ ਹੈਗੀ ਆ, ਜੂਠੇ ਬਰਤਨ ਮਾਂਜਣਾ ਜਾਂ ਨਿਤਨੇਮ ਕਰਨਾ, ਇਸ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਪਰਿਕਰਮਾ ਸਾਫ਼ ਕਰਨਾ, ਉਹ ਜਿਹੜਾ ਹੈਗਾ ਧਾਰਮਿਕ ਸਜ਼ਾ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਲਗਾਈ ਜਾਂਦੀ ਆ। ਇਸ ਤਰ੍ਹਾਂ ਹੀ ਜਿਹੜਾ ਹੈਗਾ ਉੱਥੇ ਉਸ ਤੋਂ ਬਾਅਦ ਦੇ ਵਿੱਚ ਮੈਂ ਤੁਹਾਨੂੰ ਪਿਛਲੇ ਦਹਾਕੇ ਦੀ ਗੱਲ ਦੱਸਦਾ, ਦੇਸ਼ ਦਾ ਰਾਸ਼ਟਰਪਤੀ ਭਾਰਤ ਦਾ ਗਿਆਨੀ ਜੈਲ ਸਿੰਘ, ਉਹਦੇ ਵੀ ਤਖਤੀ ਗਲ ਦੇ ਵਿੱਚ ਪਾਈ ਗਈ ਸੀ, ਜਿਵੇਂ ਹੁਣ ਸੁਖਬੀਰ ਸਿੰਘ ਬਾਦਲ ਹੋਣਾ ਦੀ ਤਖਤੀਆਂ ਪਾਈਆਂ ਨਾ ਜਿਹੜੀ ਪੂਰੀ ਲੀਡਰਸ਼ਿਪ ਦੇ, ਤੇ ਉਦੋਂ ਵੀ ਉਹਦੇ ਵੀ ਤਖਤੀ ਪਾਈ ਗਈ ਸੀ ਤੇ ਉਹਨੂੰ ਵੀ ਕਹਿੰਦੇ ਵੀ ਥੰਮਲੇ ਨਾਲ ਜਿਹੜਾ ਹੈਗਾ ਬੰਨਣ ਦੇ।
ਹੂੰ ਹੂੰ ਹਾਂਜੀ ਹਾਂਜੀ। ਪੁਰਾਣੇ ਸਮੇਂ ਦੇ ਵਿੱਚ ਤਾਂ ਜਦੋਂ ਕੋਈ ਗਲਤੀ ਕਰਦਾ ਸੀਗਾ ਤਾਂ ਉਸਦੇ ਮੂੰਹ ਦੇ ਵਿੱਚ ਮਤਲਬ ਕਹਿੰਦੇ ਵੀ ਕਾਲੀ ਪੋਤੀ ਜਾਂਦੀ ਸੀਗੀ।
ਨਹੀਂ ਨਹੀਂ, ਉਹ ਤਾਂ ਉਹ ਜਿਹੜੀਆਂ ਕਾਲੀ ਪੋਤੀਆਂ ਉਹ ਖਾਪ ਪੰਚਾਇਤਾਂ ਕਰਦੀਆਂ ਸੀਗੀਆਂ ਉਦੋਂ ਪਿੰਡਾਂ ਦੇ ਵਿੱਚ ਸੀਗਾ ਉਹ ਖਾਪ, ਇਹ ਵੱਖਰਾ ਉਹਦੇ ਨਾਲੋਂ।
ਤੇ
ਇਸ ਜਿਹੜੀ ਸ੍ਰੀ ਅਕਾਲ ਤਖਤ ਦੀ ਸਾਹਿਬ ਦੀ ਜਿਹੜੀ ਸਜ਼ਾ ਵਾ, ਤਨਖਾਹ ਵਾ, ਇਹ ਧਾਰਮਿਕ ਰਹਿਤ ਮਰਜ਼ਾਦਾ ਦੇ ਵਿੱਚ ਹੀ ਰਹਿ ਕੇ ਜਿਹੜਾ ਮਰਜ਼ਾਦਾ ਵਾ ਉਹਦੀ ਵੀ ਕੋਈ। ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਿਹੜਾ ਜਥੇਦਾਰ ਆ, ਉੱਥੇ ਪੰਜ ਜਿਹੜੇ ਤਖਤਾਂ ਦੇ ਜਥੇਦਾਰਾਂ ਨੂੰ ਸੱਦਿਆ ਜਾਂਦਾ, ਉਦੋਂ ਬਾਅਦ ਦੇ ਵਿੱਚ ਫੈਸਲਾ ਹੁੰਦਾ। ਪਹਿਲਾਂ ਪੱਖ ਸੁਣਿਆ ਜਾਂਦਾ, ਫਿਰ ਤੁਰੰਤ ਤੌਰ 'ਤੇ ਜਿਹੜਾ ਹੈਗਾ ਫੈਸਲਾ ਲਿਆ ਜਾਂਦਾ। ਗਿਆਨੀ ਜੈਲ ਸਿੰਘ ਨੂੰ ਵੀ ਸਜ਼ਾ ਲੱਗੀ ਸੀ ਤੇ ਔਰ ਦੇਸ਼ ਦੇ ਗ੍ਰਹਿ ਮੰਤਰੀ ਬੂਟਾ ਸਿੰਘ ਨੂੰ। ਉਹਨਾਂ ਨੂੰ ਕਿਉਂ ਲੱਗੀ ਸੀ? ਕਿਉਂਕਿ ਉੱਨੀ ਸੌ ਚੁਰਾਸੀ ਦਾ ਜਿਹੜਾ ਸਿੱਖ ਕਤਲੇਆਮ ਆ, ਉਸ ਸਮੇਂ ਘਟਨਾਵਾਂ ਵਾਪਰੀਆਂ ਸੀ, ਬਲੈਕ ਥੰਡਰ ਹੋਇਆ ਸੀਗਾ, ਕਿਉਂਕਿ ਗ੍ਰਹਿ ਮੰਤਰੀ ਦਾ ਜਿਹੜਾ ਬੂਟਾ ਸਿੰਘ ਸੀਗਾ, ਤੇ ਇਸ ਕਰਕੇ ਉਹਨਾਂ ਨੂੰ ਜਿਹੜੀ ਸਜ਼ਾ ਲੱਗੀ ਆ। ਨਾਲ ਹੀ ਭਾਗਿਆ ਸੀ ਜਿਹੜੇ ਹਜ਼ੂਰੀ ਜਿਹੜੇ ਰਾਗੀ ਆ, ਵੱਡੇ ਵੱਡੇ ਰਾਗੀ ਜਿਹੜੇ ਜਗਾਧਰੀ ਵਾਲੇ, ਜਿਹੜੇ ਭਾਈ ਹਰਬੰਸ ਸਿੰਘ ਜਗਾਧਰੀ ਵਾਲੇ, ਉਹਨਾਂ ਨੂੰ ਵੀ ਸਜ਼ਾ ਲੱਗ ਚੁੱਕੀ ਹੈ। ਤੇ ਇਸੇ ਤਰ੍ਹਾਂ ਹੀ ਜੇਕਰ ਆਪਾਂ ਕਰੀਏ ਤੇ ਭਾਈ ਹਰਜਿੰਦਰ ਸਿੰਘ ਸ੍ਰੀਨਗਰ ਵਾਲਿਆਂ ਨੂੰ, ਰਾਗੀਆਂ ਨੂੰ ਵੀ ਲੱਗ ਚੁੱਕੀ, ਉਹ ਵੀ ਮੈਂ ਦੱਸਦਾ। ਇਸ ਤੋਂ ਪਹਿਲਾਂ ਜਿਹੜਾ ਹੈਗਾ ਜਥੇਦਾਰ ਜਗਦੇਵ ਸਿੰਘ ਤਲਵੰਡੀ ਸ਼੍ਰੋਮਣੀ ਕਮੇਟੀ ਦੇ ਕੱਲ ਉਸ ਸਮੇਂ ਪ੍ਰਧਾਨ ਪ੍ਰਧਾਨ ਨਹੀਂ ਸੀ, ਉਸ ਸਮੇਂ shiromani akali dal ਦੇ ਪ੍ਰਧਾਨ ਸੀਗੇ, ਉਹਨਾਂ ਨੂੰ ਵੀ ਸਜ਼ਾ ਲੱਗ ਚੁੱਕੀ ਆ, ਕਿਉਂਕਿ ਉਹਨਾਂ ਨੇ ਜਦੋਂ ਲੁਧਿਆਣਾ ਚੋਣ ਸੀ ਉਸ ਸਮੇਂ ਜਲੂਸ ਕੱਢਿਆ ਸੀਗਾ, ਕਹਿੰਦੇ ਵੀ ਉਹ ਜਿੱਤੇ ਸੀਗੇ ਐਮਪੀ ਦੀ ਚੋਣ, ਸ੍ਰੀ ਗੁਰੂ ਗ੍ਰੰਥ ਸਾਹਿਬ ਥੱਲੇ ਸੀਗੇ ਉਹਦੇ ਆਪਣੇ ਜੀਪ ਤੇ ਸੀਗੇ, ਤੇ ਔਰ ਆਪ ਉਹ ਹਾਥੀ ਤੇ ਬਹਿ ਕੇ ਜਲੂਸ ਕੱਢਿਆ ਸੀ ਉਹਨਾਂ ਤੋਂ ਉੱਚਾ ਹੋ ਕੇ, ਉਹਨਾਂ ਨੂੰ ਵੀ ਸ੍ਰੀ ਅਕਾਲ ਤਖਤ ਸਾਹਿਬ ਤੇ ਤਨਖਾਹ ਲਗਾਈ ਗਈ ਸੀ। ਪਰ ਇਹ ਕੋਈ ਨਵਾਂ ਦੌਰ ਨਹੀਂ, ਇਹ ਜਿਹੜੀ ਹੈਗੀ ਰਵਾਇਤ ਆ ਸ੍ਰੀ ਅਕਾਲ ਤਖਤ ਸਾਹਿਬ ਦੇ ਜਿਹੜੀ
ਵੀ ਜੇ ਕੋਈ ਵੀ ਗਲਤੀ ਕਰਦਾ ਹੈ ਤਾਂ ਉਸ ਨੂੰ ਸਜ਼ਾ ਜ਼ਰੂਰ ਮਿਲਦੀ ਹੈ, ਹੂੰ ਤਨਖਾਹੀਆ।
ਤਨਖਾਹ ਮਿਲ ਭੁਗਤਣੀ ਪੈਂਦੀ ਆ, ਕਿਉਂਕਿ ਜ਼ਿੰਮੇਵਾਰ ਹੋ ਜਾਂਦੇ ਆ।
ਹੂੰ ਪਰਮਿੰਦਰ ਜੀ, ਮੇਰਾ ਸਵਾਲ ਫਿਰ ਉੱਥੇ ਹੀ ਖੜਾ ਹੈਗਾ ਵੀ ਸੁਖਬੀਰ ਬਾਦਲ ਨੂੰ ਸਜ਼ਾ ਕਿਉਂ ਮਿਲੀ ਹੈ, ਵੀ ਉਸਨੇ ਅਜਿਹਾ ਕੀ ਕੀਤਾ ਸੀਗਾ ਵੀ ਜੋ ਉਸ ਨੂੰ ਮਤਲਬ tankhaiya ਘੋਸ਼ਿਤ ਕੀਤਾ ਗਿਆ?
ਨਹੀਂ ਇਕੱਲੇ ਸੁਖਬੀਰ ਬਾਦਲ ਨੂੰ ਨਹੀਂ, ਕਿਉਂਕਿ ਉਹਨਾਂ ਦੇ ਨਾਲ ਸੁਖਦੇਵ ਸਿੰਘ ਢੀਂਡਸਾ ਹੋਰੀ ਵੀ ਹੈ ਔਰ ਪ੍ਰੇਮ ਸਿੰਘ ਚੰਦੂਮਾਜਰਾ, ਦਲਜੀਤ ਸਿੰਘ ਚੀਮਾ ਹੋਰੀ ਆ। ਉਹਨਾਂ ਨੂੰ ਬੜਾ ਸੰਗੀਨ ਮਾਮਲਾ ਹੈਗਾ, ਕਿਉਂਕਿ ਲੀਡਰਸ਼ਿਪ ਨੂੰ ਜਿਹੜਾ ਇਹ ਹੈਗਾ, ਜਿਹੜੇ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਸੀਗੇ, ਸਾਲ ਦੋ ਹਜ਼ਾਰ ਪੰਦਰਾਂ ਵਿੱਚ ਅਕਾਲੀ ਦਲ ਦੀ ਸਰਕਾਰ ਸੀ, ਉਸ ਸਮੇਂ ਇਹ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਵੀ ਸੀ ਔਰ ਗ੍ਰਹਿ ਮੰਤਰੀ ਵੀ ਸੀਗੇ ਪੰਜਾਬ ਦੇ,
ਪੂਰੀ ਲੀਡਰਸ਼ਿਪ ਨੂੰ ਮਿਲਿਆ ਹੈਗਾ। ਹਾਂ, deputy ਸੀ deputy C M ਸੀਗੇ।
deputy C M, ਗ੍ਰਹਿ ਮੰਤਰੀ, ਗ੍ਰਹਿ ਮੰਤਰਾਲਾ ਇਹਨਾਂ ਦੇ ਕੋਲੇ ਸੀਗਾ। ਉਹਨਾਂ ਨੂੰ ਸਜ਼ਾ ਸ੍ਰੀ ਅਕਾਲ ਤਖਤ ਸਾਹਿਬ ਤੇ ਜਿਹੜੀ ਹੈਗੀ ਆ, ਪਹਿਲਾਂ ਇਹਨਾਂ ਤੋਂ ਜਿਹੜੀ ਅਕਾਲੀ ਲਹਿਰ, ਜਿਹੜੇ ਬਾਗੀ ਅਕਾਲੀ ਆ, ਉਹ ਉਹਨਾਂ ਵੱਲੋਂ ਸ਼ਿਕਾਇਤ ਕੀਤੀ ਗਈ ਸੀਗੀ। ਅਕਾਲੀ ਲਹਿਰ ਮੂਵਮੈਂਟ ਸਟਾਰਟ ਹੋਈ ਆ, ਭਾਵੇਂ ਕਿ ਜਿਹੜੇ ਕਿ ਕੱਢੇ ਗਏ ਆ ਸੁਖਬੀਰ ਸਿੰਘ ਬਾਦਲ ਦੇ ਧੜੇ ਵੱਲੋਂ ਪਾਰਟੀ ਚੋਂ ਕੱਢੇ ਗਏ ਆ, ਉਹਨਾਂ ਨੇ ਇੱਕ ਵੱਖਰਾ ਗਰੁੱਪ ਬਣਾ ਕੇ ਉਹਨਾਂ ਨੇ ਸ਼ਿਕਾਇਤ ਕੀਤੀ ਸੀ ਵੀ ਜਿਹੜੀ ਹੈਗੀ ਆ ਸ੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਨੂੰ ਸੱਦਿਆ ਜਾਵੇ ਤੇ ਉਹਨਾਂ ਨੂੰ ਸਜ਼ਾ ਲਾਈ ਜਾਵੇ। ਜਿ ਜਿਸ ਤੇ ਸ੍ਰੀ ਅਕਾਲ ਤਖਤ ਸਾਹਿਬ ਨੇ ਨੋਟਿਸ ਲੈਂਦੇ ਆ, ਉਹਨਾਂ ਦੇ ਜਥੇਦਾਰ ਨੇ, ਜਥੇਦਾਰ ਗਿਆਨੀ ਰਘਵੀਰ ਸਿੰਘ ਜੀ ਹੋਰਾਂ ਨੇ, ਜਥੇਦਾਰ ਗਿਆਨੀ ਜਿਹੜੇ ਹਰਪ੍ਰੀਤ ਸਿੰਘ ਜੀ ਆ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੇ, ਉੱਤੇ ਸਾਰਿਆਂ ਨੇ ਇਕੱਠੇ ਹੋ ਕੇ ਜਿਹੜਾ ਹੈਗਾ ਮੀਟਿੰਗ ਕੀਤੀ ਔਰ ਨੋਟਿਸ ਦਿੱਤਾ, ਜਵਾਬ ਮੰਗਿਆ। ਪਹਿਲਾਂ ਉਹਨਾਂ ਨੂੰ ਸਜ਼ਾ ਜਿਵੇਂ ਹੁੰਦੇ ਆ ਜਾਬਤਾ ਕਰ ਦਿੱਤਾ ਅਤੇ ਬੜੀ ਰੀਤ ਤੋਂ ਬਾਅਦ ਦੇ ਵਿੱਚ ਉਹਨਾਂ ਨੂੰ ਬੁਲਾ ਕੇ ਜਿਹੜਾ ਸਜ਼ਾ ਲਾਈ ਗਈ ਆ। ਸਜ਼ਾ ਦੇ ਵਿੱਚ ਜਿਹੜਾ ਕਿ ਦੋਸ਼ ਇਹ ਆ ਦੱਸਿਆ ਗਿਆ ਵੀ ਉਹਨਾਂ ਨੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਡੇਰਾ ਸਰਚ ਜਿਹੜਾ ਸੱਚਾ ਸੌਦਾ ਸਿਰਸਾ ਵਾ, ਉਹਦਾ ਮੁਖੀ ਰਾਮ ਰਹੀਮ ਨੂੰ ਬਿਨਾਂ ਮੰਗਿਆਂ ਮਾਫੀ ਦਿੱਤੀ ਗਈ।
ਹਾਂ, ਮੁਖੀ ਰਾਮ ਰਹੀਮ।
ਮਾਫੀ ਉਹਨੂੰ ਉਹਨੂੰ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਤਾਂ ਛੇਕਿਆ ਗਿਆ ਸੀ ਕਿਉਂਕਿ ਉਹਨੇ ਸੰਵਾਂਗ ਰਚਿਆ ਸੀਗਾ ਗੁਰੂ ਗੋਬਿੰਦ ਸਿੰਘ ਜੀ ਦਾ ਬਾਣਾ ਪਾ ਕੇ ਉਹਨੇ, ਅਤੇ ਨਾਲ ਹੀ ਉਹਨਾਂ ਨੇ ਉਹਨੇ ਕੜਾਹੇ ਦੇ ਵਿੱਚ ਜਿਵੇਂ ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਤਿਆਰ ਕੀਤਾ ਸੀ, ਉਹਦੀ ਨਕਲ ਲਾ ਕਰਕੇ ਅੰਮ੍ਰਿਤ ਤਿਆਰ ਕੀਤਾ ਸੀ ਉਹਨੇ ਇੰਚਾਂ ਦਾ, ਅਤੇ ਉਹਨੇ ਉਦੋਂ ਵਿਵਾਦ ਖੜ੍ਹਾ ਹੋ ਗਿਆ ਸੀ ਪਹਿਲਾਂ, ਅਤੇ ਉਸ ਸਮੇਂ ਉਹਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੇਕਿਆ ਗਿਆ ਸੀ।
ਹੂੰ
ਬਾਅਦ ਦੇ ਵਿੱਚ ਉਹਦੀ ਫਿਲਮ ਵੀ ਆ ਰਹੀ ਸੀਗੀ, ਜਿਹੜੀ ਫਿਲਮ ਉਹਨੇ ਕਾਫੀ ਉਹ ਢਵਾਂਗ ਜਿਹਾ ਰਚਿਆ ਹੋਇਆ ਉਹਦੇ ਵਿੱਚ, ਅਤੇ ਫਿਰ ਉਦੋਂ ਤੋਂ ਉਦੋਂ ਪੂਰਾ ਐਨ ਜਿਹੜਾ ਹੈਗਾ ਉਹਦੇ ਖਿਲਾਫ ਮੋਰਚੇ ਖੜ੍ਹੇ ਹੋ ਗਏ, ਸਿੱਖ ਜਥੇਬੰਦੀਆਂ, ਸਿੱਖਾਂ ਦੇ ਵਿੱਚ ਹਿਰਦੇ ਬਲੁੰਦਰੇ ਗਏ ਅਤੇ ਉਹਨੇ ਦੇ ਵਿੱਚ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਸੀਗੀਆਂ ਬਰਗਾੜੀ ਦੇ ਵਿੱਚ।
ਜੀ,
ਫਿਰ ਬਹਿਬਲ ਕਲਾਂ ਗੋਲੀ ਕਾਂਡ ਹੋਇਆ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪੱਤਰ ਖਿਡਾਰੇ ਗਏ ਸੀ।
ਬਰਗਾੜੀ।
ਸਰਸੇ ਵਾਲਿਆਂ ਵੱਲੋਂ ਜਿਹੜੇ ਉਹਦੇ ਸੇਵਾਦਾਰ ਸੀ, ਸ਼ਰਾਰਤੀ ਅਨਸਰ ਸੀਗੇ, ਉਹਨਾਂ ਵੱਲੋਂ ਪੋਸਟਰ ਲਾਏ ਗਏ ਸੀਗੇ ਕੰਧਾਂ 'ਤੇ, ਤੁਹਾਡੇ ਅਸੀਂ ਗੁਰੂ ਨੂੰ ਪਾੜਨਾ, ਅਸੀਂ ਬੇਅਦਬੀ ਕਰਾਂਗੇ। ਉਹਨਾਂ ਨੇ ਸ੍ਰੀ ਬੁਰਜ ਜਵਾਹਰ ਸਿੰਘ ਵਾਲਾ ਕੋਟਕਪੂਰਾ ਦੇ ਕੋਲ ਹੀ ਹੈਗਾ, ਬਰਗਾੜੀ ਦੇ ਕੋਲੇ, ਉੱਥੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਗੁਰਦੁਆਰੇ ਤੋਂ ਚੋਰੀ ਕੀਤੀਆਂ ਗਈਆਂ ਬੀੜਾਂ, ਅਤੇ ਜਿਹੜੀ ਕਿ ਸੀਬੀਆਈ ਕੋਲ ਵੀ ਜਾਂਚ ਰਹੀ, ਅਤੇ ਜਿਹੜੀ ਕਿ ਇਹਨਾਂ ਨੇ ਕਾਰਵਾਈ ਕਰਨ ਦੀ ਥਾਂ ਤੇ ਉੱਤੇ ਜਿਹੜਾ ਹੈਗਾ ਉਹਨੂੰ ਅੱਗੇ ਭੇਜਤਾ।
ਕਾਫੀ ਪ੍ਰਦਰਸ਼ਨ ਵਗੈਰਾ ਵੀ ਹੋਏ ਸੀਗੇ ਜਾਣਬੁੱਝ ਕੇ ਨਾ ਨਰਮੀ ਦੇ ਨਾਲ ਮਤਲਬ।
ਜੀ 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 ਵੋਟ ਬੈਂਕ, ਉਸ ਸਮੇਂ ਅਕਾਲੀ ਦਲ ਨੂੰ ਵੋਟ ਬੈਂਕ ਪਾਰਟੀਆਂ ਨੂੰ ਹਰੇਕ ਨੂੰ ਚਾਹੀਦਾ ਹੁੰਦਾ, ਪਰ ਇਹਨਾਂ ਨੂੰ ਜ਼ਿੰਮੇਵਾਰੀ ਜ਼ਿਆਦਾ ਬਣਦੀ ਸੀ ਕਿਉਂਕਿ ਸਿੱਖਾਂ ਦੀ ਨੁਮਾਇੰਦਾ ਪਾਰਟੀ ਹੈ ਇਹ, ਸਿੱਖਾਂ ਦੀ ਆਪਣੀ ਪੰਥਕ ਸਰਕਾਰ ਸੀ, ਕਿਉਂਕਿ ਬਹੁਤ ਗਿਣਤੀ ਸਿੱਖ ਨੇ ਪੰਜਾਬ ਦੇ ਵਿੱਚ, ਇਸ ਕਰਕੇ ਬਹੁਤ ਜ਼ਿਆਦਾ ਗੁੱਸਾ ਸੀਗਾ ਲੋਕਾਂ ਦੇ ਵਿੱਚ।
ਜੀ।
ਫਿਰ ਲਾਠੀ ਚਾਰਜ ਹੋਇਆ। ਇੱਕ ਤਾਂ ਹੈਗਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ, ਜਿਹੜਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜਦੋਂ ਸੰਬੋਧਨ ਕੀਤਾ ਜਾ ਰਿਹਾ ਸੀ, ਉਹਨਾਂ ਨੇ ਪੁੱਛਿਆ ਸੁਖਬੀਰ ਸਿੰਘ ਬਾਦਲ ਨੂੰ, ਤੁਸੀਂ ਬੇਅਦਬੀਆਂ ਦੇ ਜ਼ਿੰਮੇਵਾਰ ਹੋ, ਹਾਂ ਜਾਂ ਨਾ? ਉਹਨਾਂ ਨੇ ਕਿਹਾ ਵੀ ਇਹ ਜਵਾਬ ਦਿਓ, ਉੱਥੇ ਹਾਂ ਬੋਲਿਆ ਗਿਆ। ਫਿਰ ਵੀ ਹਾਂ ਜ਼ਿੰਮੇਵਾਰ ਆ ਤੁਸੀਂ ਉਹਨਾਂ। ਇੱਕ ਦੂਸਰਾ ਉਹ ਦੋਸ਼ ਲੱਗੇ ਸੀਗੇ, ਜਦੋਂ ਪੰਥਕ ਸਰਕਾਰ ਸੀ ਉਸ ਸਮੇਂ ਇਹਨਾਂ ਨੇ ਡੀਜੀਪੀ ਸਮੇਤ ਸੈਣੀ ਨੂੰ ਲਾਇਆ ਗਿਆ, ਜਿਹਦੇ ਸਿੱਖ ਗੱਭਰੂਆਂ ਦਾ ਜਦੋਂ ਕਤਲੇਆਮ ਹੋਇਆ ਚੁਰਾਸੀ ਤੋਂ ਬਾਅਦ ਸਟਾਰਟ ਹੋਇਆ ਤੇ ਐਸਐਸਪੀ ਲੱਗਿਆ ਹੁੰਦਾ ਸੀ ਸਮੇਤ ਸੈਣੀ, ਉਹਨੇ ਬਹੁਤ ਬੇਗੁਨਾਹ ਜਿਹੜੇ ਨੌਜਵਾਨ ਆ, ਬਹੁਤ ਘਰ ਉਜਾੜੇ, ਝੂਠੇ ਪੁਲਿਸ ਮੁਕਾਬਲੇ ਬਣਾ ਕੇ ਸਿੱਖਾਂ ਦਾ ਜਿਹੜਾ ਕਤਲੇਆਮ ਕੀਤਾ ਸਿੱਖ ਨੌਜਵਾਨੀ ਦਾ, ਉਹ ਉਸ ਨੂੰ ਡੀਜੀਪੀ ਲਾ ਕੇ ਰੱਖਿਆ।
ਨੌਜਵਾਨ ਸੀਗੇ, ਹੂੰ, ਉਸ ਨੂੰ ਨਿਯੁਕਤ ਕਰਤਾ ਸੀਗਾ। ਹੂੰ
ਤੇ ਦੇਖੋ ਲਾਠੀ ਚਾਰਜ ਵੀ ਫਿਰ ਉਹਨੇ ਕਰਾਇਆ, ਬਹਿਬਲ ਗੋਲੀ ਕਾਂਡ ਵੀ ਜਿਹੜਾ ਉਹਦੇ ਹੁਕਮਾਂ ਤੇ ਹੋਇਆ, ਤੇ ਉਹਨੂੰ ਲਾ ਕੇ ਰੱਖਿਆ। ਤੇ ਦੂਸਰਾ ਨਾਲ ਸੀ ਵੀ ਤੁਸੀਂ ਤੁਹਾਡੀ ਅਕਾਲੀ ਸਰਕਾਰ ਨੇ, ਤੁਸੀਂ ਤੁਹਾਡੀ ਅਕਾਲੀ ਦਲ ਦੇ ਉਸ ਇੱਕ ਆਲਮ ਅਜ਼ਹਾਰ ਆਲਮ ਹੁੰਦਾ ਸੀ ਉਸ ਸਮੇਂ ਰੋਪੜ ਦਾ ਵੀ ਐਸਐਸਪੀ ਸੀਗਾ, ਉਹ ਡੀਜੀਪੀ ਰਿਟਾਇਰ ਹੋਇਆ ਬਾਅਦ ਦੇ ਵਿੱਚ, ਸਪੈਸ਼ਲ ਡੀਜੀਪੀ, ਵੀ ਉਹਦੀ ਘਰਵਾਲੀ ਨੂੰ ਟਿਕਟ ਦਿੱਤੀ, ਉਹਨਾਂ ਦੇ ਪਰਿਵਾਰਾਂ ਨੂੰ ਕਿ ਟਿਕਟ ਦਿੱਤੀ, ਕਿਉਂਕਿ ਇਜ਼ਹਾਰ ਆਲਮ ਦੀ ਪੁਲਿਸ ਜਿਹੜੀ ਪਾਰਟੀ ਹੁੰਦੀ ਸੀ ਆਲਮ ਸੈਨਾ ਕਹਿ ਕੇ ਹੁੰਦਾ ਸੀ ਵੀ ਉਹਦੇ ਗਰੁੱਪ ਹੁੰਦਾ ਸੀਗਾ ਪੁਲਿਸ ਦੇ ਵਿੱਚ, ਉਹ ਜਾਣੀ ਕਿ ਦੋ ਉਹ ਕਹਿੰਦਾ ਸੀ ਵੀ ਹੁਣੀ ਕਹਾਵਤ ਸੀ ਉਸ ਸਮੇਂ ਵੀ ਆਲਮ ਜਿਹੜਾ ਹੈਗਾ ਪੰਜ ਮੁੰਡੇ ਮਾਰ ਕੇ ਸਿੱਖ ਮਾਰ ਕੇ ਰੋਟੀ ਖਾਂਦਾ ਵਾ, ਹਾਜ਼ਮ ਉਦੋਂ ਹੁੰਦੀ ਆ ਉਹਨੂੰ, ਵੀ ਉਹ ਮੁੰਡੇ ਬਹੁਤ ਉਹਨੇ ਉਹਨੇ ਵੀ ਬੇਗੁਨਾਹ ਜਿਹੜੇ ਹੈਗੇ ਆ ਦੋਸ਼ ਲੱਗੇ ਉੱਤੇ ਮਾਰੇ ਤੇ ਝੂਠੇ ਪੁਲਿਸ ਮੁਕਾਬਲਿਆਂ ਦੇ ਸਿੱਖਾਂ ਦਾ ਜਿਹੜਾ ਕਤਲੇਆਮ ਕੀਤਾ।
ਜੀ,
ਤੇ ਇਸ ਕਰਕੇ ਜਿਹੜਾ ਹੈਗਾ ਵੀ ਉਹਨੂੰ ਟਿਕਟ ਦਿੱਤੀ, ਉਹ ਤੋਂ ਪੁੱਛਿਆ ਵੀ ਉਹਨੂੰ ਟਿਕਟਾਂ ਦਿੱਤੀਆਂ। ਸੁਖਦੇਵ ਸਿੰਘ ਢੀਂਡਸਾ ਨੂੰ ਵੀ ਪੁੱਛਿਆ ਵੀ ਉਹਨੂੰ ਪਾਰਟੀ ਸ਼ਾਮਲ ਕੀਤਾ, ਟਿਕਟਾਂ ਦਿੱਤੀਆਂ, ਉਹ ਕਹਿੰਦੇ ਜੀ ਮੈਨੂੰ ਮੈਨੂੰ ਪੁੱਛਿਆ ਗਿਆ, ਮੈਂ ਜੈਸ ਕਹਿਤਾ ਵੀ ਹਾਂ। ਪੁੱਛਿਆ ਕਿਹਤੋਂ ਗਿਆ? ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ। ਇਹ ਸਜ਼ਾਵਾਂ, ਇਹ ਵੀ ਦੂਜਾ ਦੋਸ਼ ਆ, ਜਾਣੀ ਕਿ ਤੀਜਾ ਬਹਿਬਲ ਕਲਾਂ ਗੋਲੀ ਕਾਂਡ, ਜਾਣੀ ਕਿ ਇਹ ਇਹਨਾਂ ਦੋਸ਼ਾਂ ਤਹਿਤ ਉਹਨੂੰ ਸਜ਼ਾ ਦਿੱਤੀ ਗਈ, ਧਾਰਮਿਕ ਸਜ਼ਾ ਜਿਹਨੂੰ ਕਿ ਤਨਖਾਹ ਲਾਈ ਗਈ।
ਧਾਰਮਿਕ ਸਜ਼ਾ
ਬਾਕੀ ਇੱਕ ਉਹਦੀ ਸਜ਼ਾ ਜਦੋਂ ਬੇ ਇਹਨਾਂ ਨੂੰ ਉਹਨੂੰ ਬੇਗੁਨਾਹ ਕਰਨ ਲਈ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਸੁਖਬੀਰ ਸਿੰਘ ਬਾਦਲ ਨੇ ਮੁੱਖ ਮੰਤਰੀ ਦੀ ਆਪਣੀ ਕੋਠੀ 'ਚ ਬੁਲਾਇਆ ਗਿਆ, ਉੱਥੋਂ ਪ੍ਰੈਸ਼ਰ ਦੇ ਕੇ ਉਹਨਾਂ ਤੋਂ ਜਿਹੜਾ ਹੈਗਾ ਚਿੱਟ ਉਹਨੂੰ ਮਾਫੀਨਾਮਾ ਲਿਖਾਇਆ ਗਿਆ ਬਿਨਾਂ ਮੰਗੇ ਹੀ। ਡੇਰਾ ਸੱਚਾ ਸੌਦਾ ਮੁਖੀ ਨੇ ਮਾਫੀ ਮੰਗੀ ਨਹੀਂ ਸੀ, ਸਗੋਂ ਦੀ ਉਹਦੀ ਤਾਂ ਗੋਲਮੋਲ ਚਿੱਠੀ ਸੀ, ਉਹਨੂੰ ਮਾਫੀਨਾਮਾ ਦੇ ਕੇ ਮਾਫ ਕਰ ਦਿੱਤਾ, ਮਾਫੀਨਾਮਾ ਕਰਾ ਕੇ ਮਾਫ ਕਰ ਦਿੱਤਾ ਗਿਆ। ਫਿਰ ਆਪਣੇ ਜਿਹੜਾ ਇੱਕ ਪੰਥਕ ਜਲੰਧਰ ਤੋਂ ਸ਼ਬਦ ਅਖਬਾਰ ਕਹਿੰਦੇ ਵੀ ਪੰਥਕ ਉੱਤੇ ਸਟੈਂਪ ਲਾਉਂਦੇ ਆ, ਉਹਦੇ ਤੇ ਇਸ਼ਤਿਹਾਰ ਲਾਏ ਗਏ, ਹੋਰਾਂ 'ਚ ਵੀ ਲਾਏ ਗਏ। ਉੱਥੇ ਇੱਕ ਵੱਡਾ ਆਗੂ ਅਕਾਲੀ ਦਲ ਦਾ ਬੈਠ ਕੇ ਇਸ਼ਤਿਹਾਰ ਲਵਾ ਰਿਹਾ ਸੀ, ਉਹ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਰਚੇ 'ਚੋਂ, ਜਿਹੜੇ ਕਿ ਲੋਕਾਂ ਦਾ ਜਿਹੜਾ ਪੈਸਾ ਵਾ ਗੋਲਕ ਚੜ੍ਹਦੀ ਆ ਉਹਦੇ ਵਿੱਚੋਂ ਉਹਦੇ ਵਿੱਚੋਂ ਇਸ਼ਤਿਹਾਰ ਲਵਾਏ ਗਏ, ਵੱਡੇ ਪੇਜ ਪੇਜ ਦੇ ਵੀ ਮਾਫੀਨਾਮਾ ਕਰਾਇਆ ਗਿਆ।
ਜੀ
ਫਿਰ ਉਹਦੀਆਂ ਖਬਰਾਂ ਲਗਵਾਈਆਂ ਗਈਆਂ ਵੀ ਬਹੁਤ ਵਧੀਆ ਹੋਇਆ ਵੀ ਜਿਹੜਾ ਵੀ ਉਹਨੂੰ ਮਾਫ ਕਰ ਦਿੱਤਾ ਗਿਆ।
ਅੱਛਾ ਪਰਮਿੰਦਰ ਜੀ,
ਜੀ ਮੈਂ ਮੈਂ ਇਹ ਪੂਰੀ ਕਰ ਲੈਣ ਦੋ ਥੋੜ੍ਹਾ ਜਿਹਾ। ਉਹ ਜਾਣੀ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਹੁਕਮ ਹੋਇਆ ਵੀ ਨੱਬੇ ਲੱਖ ਦੇ ਇਸ਼ਤਿਹਾਰ ਲੱਗੇ ਨੇ ਉਸ ਸਮੇਂ, ਨੱਬੇ ਲੱਖ ਦਾ ਵਿਆਜ ਨੱਬੇ ਲੱਖ ਵੀ ਤੇ ਨੱਬੇ ਲੱਖ ਦਾ ਵਿਆਜ ਵੀ ਜਿਹੜਾ ਸ਼੍ਰੋਮਣੀ ਕਮੇਟੀ ਦੇ ਵਿੱਚੋਂ ਉਹ ਜਮ੍ਹਾਂ ਕਰਾਓ, ਉਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਾਤੇ ਦੇ ਵਿੱਚ ਵਿਆਜ ਸਮੇਤ।
ਉਹ ਸਾਰਾ ਵੇਰਵਾ ਹੂੰ ਪ੍ਰਬੰਧਕ ਕਮੇਟੀ ਦੇ ਖਾਤੇ ਦੇ ਵਿੱਚ
ਸੁਖਦੇਵ ਸਿੰਘ ਢੀਂਡਸਾ ਨੂੰ, ਸੁਖਬੀਰ ਸਿੰਘ ਬਾਦਲ ਉਹਨਾਂ ਨੂੰ, ਸਾਰਿਆਂ ਨੂੰ, ਇਹਨਾਂ ਨੂੰ, ਦਲਜੀਤ ਸਿੰਘ ਚੀਮੇ ਉਹਨਾਂ ਨੂੰ, ਇਹਨਾਂ ਨੂੰ ਉਹ ਜੁਰਮਾਨਾ ਲਾਇਆ। ਤੇ ਨਾਲ ਹੀ ਉਹਨਾਂ ਨੇ ਤੁਰੰਤ ਅਕਾਲੀ ਦਲ ਦੇ ਪ੍ਰਧਾਨਗੀ ਤੋਂ ਅਸਤੀਫਾ ਕਹਿ ਦਵਾ ਕੇ ਵੀ ਅਸਤੀਫਾ ਦਿਵੋ ਤੇ ਛੇ ਮਹੀਨੇ ਦੇ ਵਿੱਚ ਨਵੇਂ ਡੈਲੀਗੇਟ ਬਣਾਓ, ਨਵੇਂ ਡੈਲੀਗੇਟ ਬਣਾ ਕੇ ਨਵੀਂ ਭਰਤੀ ਕਰਕੇ ਨਵਾਂ ਜਿਹੜਾ ਪ੍ਰਧਾਨ ਦੀ ਚੋਣ ਸਿਸਟਮ ਦੇ ਤੌਰ 'ਤੇ ਕੀਤੀ ਜਾਵੇ, ਵੀ ਜਿਵੇਂ ਕਬਜ਼ਾ ਕੀਤਾ ਉਹ ਨਾ ਰਵੇ। ਕਿਉਂਕਿ ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਘਟਨਾਕ੍ਰਮ ਵਾਪਰਿਆ ਤਾਂ ਉਹਨੂੰ ਸਜ਼ਾ ਦਿੱਤੀ ਗਈ। ਅਕਾਲੀ ਦਲ ਦੀ ਪ੍ਰਧਾਨਗੀ ਤੋਂ ਲਾਹੁਣਾ ਵੀ ਇੱਕ ਸਜ਼ਾ ਹੀ ਹੈ
ਜੀ। ਤੇ ਪਰਵਿੰਦਰ ਜੀ, ਮੇਰਾ ਇਹ ਵੀ ਸਵਾਲ ਹੈਗਾ ਵੀ ਜਦੋਂ ਤਨਖਾਹੀਆ ਘੋਸ਼ਿਤ ਕੀਤਾ ਜਾਂਦਾ ਹੈਗਾ, ਵੀ ਸਜ਼ਾ ਜਦ ਤੱਕ ਪੂਰੀ ਨਹੀਂ ਹੁੰਦੀ ਤਦ ਤੱਕ ਜੇ ਕੋਈ ਵੀ ਹੈ, ਸੁਖਬੀਰ ਬਾਦਲ ਦੀ ਗੱਲ ਕੀਤੀ ਜਾਵੇ ਤਾਂ ਕੀ ਉਹਨਾਂ ਦੇ ਪਰਿਵਾਰਕ ਮੈਂਬਰ ਉਹਨਾਂ ਤੋਂ ਮਿਲ ਸਕਦੇ ਨੇ?
ਜੀ। ਇਹ ਕੋਈ ਇਸ ਤਰ੍ਹਾਂ ਦੀ ਸਜ਼ਾ ਨਹੀਂ ਹੈਗੀ ਵੀ ਜਿਹੜੀ ਹੈਗੀ ਆ ਵੀ ਜਿਹੜੀਆਂ ਦੁਨਿਆਵੀ ਅਦਾਲਤਾਂ ਦਿੰਦੀਆਂ ਨੇ, ਇਹ ਇੱਕ ਧਾਰਮਿਕ ਸਜ਼ਾ। ਪਰ ਇਹ ਜਿਹੜੀ ਅਨੋਖੀ ਧਾਰਮਿਕ ਸਜ਼ਾ, ਇੱਥੇ ਤਾਂ ਇਹ ਲੱਗਦਾ ਭਾਵੇਂ ਕਿ ਨਰਾਇਣ ਸਿੰਘ ਚੌੜਾ ਨੇ ਜਿਹੜੀ ਗੋਲੀ ਚਲਾਈ ਉੱਥੇ ਕਿਉਂਕਿ ਉਹਦੇ ਤੇ ਪੂਰੀ ਹੁਣ ਰਾਜਨੀਤੀ ਹੋ ਰਹੀ ਹੈ।
ਜੀ,
ਇਹ ਹੁਣ ਇਹ ਸ਼ੱਕੀ ਜਿਹਾ ਜਿੰਦੀ ਜਨਤਾ ਸਵਾਲ ਉਠਾ ਰਹੀ ਹੈ, ਸਾਰਾ ਕੁਛ ਮਨ ਘੜਤਾ ਜਿਹੜਾ ਬਣਾਇਆ ਗਿਆ, ਇਹ ਲੋਕਾਂ ਦਾ ਪਤਾ ਨਹੀਂ, ਕਿਉਂਕਿ ਜਾਂ ਤਾਂ ਰੱਬ ਜਾਣਦਾ ਜਾਂ ਇਹ ਜਾਣਦੇ ਨੇ। ਹੁਣ ਗਾਂਹ ਅੱਗੇ ਅੱਗੇ ਦੇਖੋ ਕੀ ਹੁੰਦਾ, ਸਪਸ਼ਟ ਨਿਕਲ ਆਉਂਦੀਆਂ ਹੌਲੀ ਹੌਲੀ ਗੱਲਾਂ। ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ ਵਾ, ਸਾਰਾ ਕੁਛ ਮੂਹਰੇ ਆ ਜਾਂਦਾ। ਤੇ ਜਿਵੇਂ ਹੁਣ ਉਹਦੇ ਚਲੋ ਠੀਕ ਆ, ਸਿਕਿਉਰਿਟੀ ਤਾਂ ਠੀਕ ਆ, ਮੰਨੀ ਗੱਲ, ਇਹ ਕਿਹੜੀ ਆ ਪਹਿਰੇ ਹੇਠਾਂ ਪਹਿਰਾ, ਕਈ ਅਖਬਾਰਾਂ ਨੇ ਖਬਰਾਂ ਵੀ ਲਾਈਆਂ, ਜਿਹੜਾ ਪਹਿਰੇ ਤੇ ਦਿੰਦਾ, ਜਿਹੜਾ ਪਹਿਰਾ ਪਹਿਰੇਦਾਰ ਦੀ ਡਿਊਟੀ ਦੇ ਰਿਹਾ, ਉਹ ਪਹਿਰੇ ਦੇ ਅੰਦਰ ਹੋ ਕੇ ਪਹਿਰਾ ਦੇ ਰਿਹਾ।
ਜੀ ਬਿਲਕੁਲ ਹੂੰ ਵੀ ਆਲੇ ਦੁਆਲੇ ਉਹਦਾ ਹੀ ਪਹਿਰਾ ਦੇ ਰਹੇ ਨੇ ਸੁਖਬੀਰ ਬਾਦਲ ਦੇ ਨਾਲ,
ਪਰ ਪਰ ਬਹੁਤ ਸਾਰੇ ਚਾਪਲੂਸ ਜਿਹੜੇ ਜਿਨ੍ਹਾਂ ਨੂੰ ਕੋਈ ਸਜ਼ਾ ਵੀ ਨਹੀਂ ਲੱਗੀ, ਉਹ ਚਾਪਲੂਸ ਜਾਂ ਟਿਕਟਾਂ ਮਾਰੇ, ਜਾਂ ਜਦੋਂ ਕਹਿੰਦੇ ਵੀ ਚਲੋ ਅਕਾਲੀ ਦਲ ਦੀ ਸਰਕਾਰ ਬਣੇਗੀ ਉਦੋਂ ਕੁਛ ਨਾ ਕੁਛ ਲੈ ਲਾਂਗੇ, ਜਿਹੜੇ ਜਿਹੜੇ ਉਹ ਕੰਧਾਂ ਬਣ ਕੇ ਉਹ ਵੀ ਖੜੇ ਹੋਏ ਨੇ।
ਹੂੰ ਉਸ ਨਾਲ ਕੁਝ ਬਣ ਜਾਊਗਾ।
ਸਿਕਿਉਰਿਟੀ ਦਾ ਚਲੋ ਖੜਨਾ ਹੀ ਖੜਨਾ ਹੁੰਦਾ ਵਾ, ਉਹ ਵੀ ਕੰਧਾਂ ਬਣ ਕੇ, ਉਹ ਵੀ ਇਸ ਤਰ੍ਹਾਂ ਵਾ ਜਿਵੇਂ ਉਹ ਧਾੜਵੀ ਗਏ ਹੋਏ ਸ੍ਰੀ ਅਕਾਲ ਤਖਤ ਸਾਹਿਬ ਤੇ, ਧਾੜਵੀ ਹੈ, ਧਾੜਵੀਆਂ ਨੇ ਪੂਰਾ ਐਨ ਕਬਜ਼ਾ ਕੀਤਾ ਹੋਇਆ ਵੀ ਹਾਂ ਵੀ ਆਹ ਬੈਠੇ ਆ, ਪਰ ਉਹ ਸੁਖਬੀਰ ਸਿੰਘ ਬਾਦਲ ਅੱਖਾਂ ਬੰਦ ਕਰਕੇ ਪਹਿਰੇ ਤੇ ਬੈਠੇ ਨੇ।
ਸਵਾਲ ਤਾਂ ਬਹੁਤ ਖੜੇ ਹੁੰਦੇ ਨੇ।
ਤੇ ਪਰ ਜਾਣੀ ਕਿ ਕਿਤੇ ਨਾ ਕਿਤੇ ਜਿਹੜਾ ਹੈਗਾ ਦਾਲ ਦੇ ਵਿੱਚ ਕੁਝ ਕਾਲਾ ਵਾ। ਮੈਨੂੰ ਇਹ ਤਾਂ ਲੱਗਦਾ ਨਹੀਂ ਵੀ ਇਹ ਸਰਧਾ ਵਾਲੀ ਸੇਵਾ ਵਾ ਤੇ ਜਾਂ ਸੇਵਾ ਭਾਵਨਾ ਵਾ ਜਾਂ ਦੂਜੀ ਆ। ਪਰ ਹਾਂ, ਇਹ ਇੱਕ ਇੱਕ ਜਿਹੜੀ ਦੁਬਾਰਾ ਝੰਜੋੜਨ ਵਾਲੀ ਹੁੰਦੀ ਆ ਤਨਖਾਹ ਵੀ, ਵੀ ਭਾਈ ਤੁਸੀਂ ਗਲਤੀਆਂ ਕੀਤੀਆਂ ਨੇ, ਵੀ ਉਹਨਾਂ ਨੂੰ ਸੁਧਾਰੋ, ਵੀ ਤੁਸੀਂ ਆਪਣਾ ਇਹ 'ਤੇ ਵਿਚਾਰ ਕਰੋ ਵੀ ਮੈਂ ਆਹ ਗਲਤੀਆਂ ਮੈਥੋਂ ਹੋਈਆਂ। ਕੌਮ ਨੇ ਵੱਡੀ ਜ਼ਿੰਮੇਵਾਰੀ ਸਾਂਭੀ ਸੀ ਪੰਥਕ ਸਰਕਾਰ ਨੂੰ ਜਾਂ ਪੰਥ ਪਾਰਟੀ ਦੀ, ਪਰ ਤੁਸੀਂ ਉਹਨਾਂ 'ਤੇ ਨਹੀਂ ਨਿਭੇ। ਤੁਸੀਂ ਵੋਟ ਬੈਂਕ ਰਾਹੀਂ ਉਹਨਾਂ ਲੋਕਾਂ ਨੂੰ ਜਿਹੜਾ ਹੈਗਾ ਅੱਗੇ ਲਿਆਂਦਾ, ਉਹਨਾਂ ਲੋਕਾਂ ਨੂੰ ਫਾਇਦੇ ਦੇਣ ਲਈ ਤੁਸੀਂ ਪੰਥ ਦਾ ਘਾਣ ਕੀਤਾ, ਸਿੱਖਾਂ ਦਾ ਘਾਣ ਕੀਤਾ। ਇੱਕ ਕਹਾਵਤ ਹੁੰਦੀ ਸੀ, ਕਹਾਵਤ ਨਹੀਂ ਜਾਣੀ ਕਿ ਪੁਰਾਣੇ ਉਸ ਸਮੇਂ ਜਥੇਦਾਰ ਕਹਿੰਦੇ ਸੀ ਜਦੋਂ ਪੂਰੀ ਸੇਵਾ ਭਾਵਨਾਵਾਂ ਮਨੋਂ ਤਨੋਂ ਉਹ ਪਾਰਟੀ ਨਾਲ ਪੰਥ ਲਈ ਸੇਵਾ ਕਰਦੇ ਸੀ, ਮੋਰਚਿਆਂ ਤੇ ਜਾਂਦੇ ਸੀਗੇ। ਉਹ ਉਹਨਾਂ ਦਾ ਇਹ ਹੁੰਦਾ ਸੀ ਧਾਰਨਾ, ਪੰਥ ਬਸੇ ਮੈਂ ਉਜੜਾਂ। ਪਰ ਇੱਥੇ ਇੱਥੇ ਤਾਂ ਹੋਰ ਕੁਝ ਹੋ ਗਿਆ, ਮੈਂ ਬਸਾਂ ਪੰਥ ਉਜੜੇ, ਪੰਥ ਉਜੜ ਗਿਆ।
ਹੂੰ
ਤੇ ਜਿਹੜੇ ਹੈਗੇ ਆ ਉਹ ਚਾਹੇ ਕੋਈ ਵੱਡੇ ਵੱਡੇ ਲੀਡਰ ਲਾ ਲਓ, ਸੁਖਬੀਰ ਸਿੰਘ ਬਾਦਲ ਤਾਂ ਇਕੱਲੇ ਕੀ, ਸਾਰੇ ਜਿਹੜੇ ਵੱਡੇ ਵੱਡੇ ਉਹਨਾਂ ਦੇ ਕਤਾਰ ਦੇ ਲੀਡਰ ਨੇ, ਲਗਜ਼ਰੀ ਆਪਣਾ ਸਟਾਈਲ ਆ ਉਹਨਾਂ ਦਾ ਜਿਉਣ ਦਾ, ਤੇ ਲਗਜ਼ਰੀ ਗੱਡੀਆਂ ਨੇ, ਔਰ ਜਿਹੜੇ ਆਮ ਵਰਕਰ ਆ ਜਿਹੜੇ ਹੈਗੇ ਆ ਉਹਨਾਂ ਨੂੰ ਲਤਾੜਿਆ ਗਿਆ।
ਬਿਲਕੁਲ।
ਇਸੇ ਕਰਕੇ ਇਹ ਜਿਹੜੀ ਬਾਨਵੇਂ ਇਸੇ ਕਰਕੇ ਬਾਨਵੇਂ ਸੀਟਾਂ ਜਿਹੜੀਆਂ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਪਈਆਂ, ਕਿਉਂਕਿ ਜਿਹੜਾ ਮਾਯੂਸ ਹੋ ਗਿਆ shiromani akali dal ਦਾ ਪਿੰਡਾਂ ਦੇ ਵਿੱਚ ਵਰਕਰ, ਕਿਉਂਕਿ ਉਹ ਪਹਿਲਾਂ ਤਾਂ ਉਹ ਜੁੜਿਆ ਸੀ ਪੰਥਕ ਕਰਕੇ ਜੁੜਿਆ ਸੀ, ਪਰ ਜਦੋਂ ਇਹੋ ਜਿਹੀਆਂ ਘਟਨਾਵਾਂ ਵਾਪਰੀਆਂ ਤੇ ਉਹ ਉਹਨਾਂ ਨੇ ਫਿਰ ਇੱਕੋ ਦਮ ਬਦਲ ਕੇ ਜਿਹੜਾ ਆਮ ਆਦਮੀ ਪਾਰਟੀ ਨੂੰ ਸਟੈਂਡ ਕਰ ਦਿੱਤਾ।
ਅੱਛਾ ਪਰਮਿੰਦਰ ਜੀ, ਹੂੰ ਉਹ ਆਮ ਆਦਮੀ ਪਾਰਟੀ ਨੂੰ ਪਈਆਂ ਨੇ। ਹੁਣ ਮੇਰਾ ਇੱਕੋ ਹੀ ਲਾਸਟ ਸਵਾਲ ਰਹੇਗਾ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਕੀ shiromani akali dal ਵਾਪਿਸ ਆਵੇਗੀ?
ਦੇਖੋ ਜੀ, ਫਿਲਹਾਲ ਇਹ ਤਾਂ ਜਿਹੜੇ ਸਿਆਸੀ ਮਾਹਰ ਹੀ ਦੱਸ ਸਕਦੇ ਆ, ਅਸੀਂ ਤਾਂ ਸਿਰਫ ਇਹ ਗੱਲ ਕਰਦੇ ਆ ਵੀ ਜੇ ਤਾਂ ਏਕਤਾ ਹੁੰਦੀ ਆ, ਫਿਲਹਾਲ ਤਾਂ ਏਕਤਾ ਦੀ ਕੋਈ ਸੰਭਾਵਨਾ ਨਹੀਂ, ਕਿਉਂਕਿ ਬੀਬੀ ਕਿਰਨਜੋਤ ਕੌਰ ਜਿਹੜੀ ਮਾਸਟਰ ਤਾਰਾ ਸਿੰਘ ਜਿਹੜੇ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਰਹੇ, ਵੱਡੇ ਆਗੂ ਰਹੇ ਨੇ, ਉਹਨਾਂ ਦੀ ਦੋਹਤਰੀ ਜਿਹੜੀ ਉਹਨਾਂ ਦੇ ਵੰਸ਼ ਚੋਂ ਆ, ਉਹ ਸ਼੍ਰੋਮਣੀ ਕਮੇਟੀ ਮੈਂਬਰ ਵੀ ਆ, ਉਹਨੇ ਬਿਆਨ ਦਿੱਤਾ ਵੀ ਨਿਰਮਲ ਨਰਾਇਣ ਸਿੰਘ ਚੌੜੇ ਨੂੰ ਜਿਹੜਾ ਹੈਗਾ ਪਹਿਲਾਂ ਇਹ ਸ਼੍ਰੋਮਣੀ ਕਮੇਟੀ ਜਿਹੜੇ ਆਗੂ ਆ, ਪ੍ਰਧਾਨ ਆ ਧਾਮੀ ਸਾਹਿਬ, ਉਹ ਗਏ ਸੀ, ਉਹਨਾਂ ਦੀ ਅਗਵਾਈ ਵਿੱਚ ਜੱਥਾ ਗਿਆ ਸੀਗਾ ਸ਼੍ਰੋਮਣੀ ਕਮੇਟੀ ਮੈਂਬਰਾਂ ਦਾ, ਸ੍ਰੀ ਅਕਾਲ ਤਖਤ ਸਾਹਿਬ ਨੂੰ ਦੇ ਜਥੇਦਾਰ ਨੂੰ ਮਿਲਿਆ ਸੀ ਵੀ ਉਹਨਾਂ ਨੂੰ ਪੰਥ ਦੇ ਵਿੱਚੋਂ ਛੇਕਿਆ ਜਾਵੇ ਨਰਾਇਣ ਸਿੰਘ ਚੌੜਾ ਨੂੰ, ਵੀ ਉਹਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਆ ਕੇ ਜਿਹੜੀ ਅੰਦਰ ਜਿਹੜੀ ਹੈਗੀ ਆ ਹਰਿਮੰਦਰ ਸਾਹਿਬ ਦੇ ਕੈਂਪਸ ਦੇ ਵਿੱਚ ਗੋਲੀ ਚਲਾਈ ਆ, ਹਮਲਾ ਕੀਤਾ ਵਾ।
ਜੀ।
ਪਰ ਉਸ 'ਤੇ ਜਿਹੜੇ ਬਿਆਨ ਆ, ਭਾਵੇਂ ਰਵਨੀਤ ਬਿੱਟੂ ਦਾ ਵੀ ਆ ਗਿਆ ਵੀ ਮੇਰੇ ਦਾਦਾ ਨੂੰ ਸਰਦਾਰ ਬੇਅੰਤ ਸਿੰਘ ਨੂੰ ਮਾਰਿਆ ਗਿਆ ਸੀ ਭਾਈ ਰਾਜੋਆਣਾ ਹੋਣਾਂ ਵੱਲੋਂ, ਤੇ ਪਰ ਅਸੀਂ ਤਾਂ ਹੁਣ ਮੰਨ ਲਿਆ ਭਾਣਾ ਵੀ ਉਹਨਾਂ ਨੂੰ ਉਹ ਭਾਵੁਕ ਹੋ ਗਏ ਸੀ, ਕਿਉਂਕਿ ਉਹਨਾਂ ਨੂੰ ਉਸ ਸਮੇਂ ਸਿੱਖੀ ਦੀ ਭਾਵਨਾਵਾਂ ਸੀ ਉਹਨਾਂ ਦੇ ਵਿੱਚ, ਭਾਵੁਕ ਹੋ ਕੇ ਉਹਨਾਂ ਨੇ ਗੋਲੀ ਚਲਾਈ ਆ, ਵੀ ਉਹਨਾਂ ਦੀ ਮਨਸ਼ਾ ਨਹੀਂ ਸੀਗੀ ਪਹਿਲਾਂ, ਬਾਅਦ ਦੇ ਵਿੱਚ ਵੀ ਉਹਨਾਂ ਦੀ ਭਾਵੁਕ ਹੋ ਗਈ।
ਜੀ ਜੀ
ਵੀ ਨਰਾਇਣ ਸਿੰਘ ਚੌੜਾ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਵੀ ਉਹ ਵੀ ਭਾਵੁਕ ਹੋ ਕੇ ਉਹਨੇ ਗੋਲੀ ਚਲਾਈ ਆ, ਉਹਨੇ ਉਹਨੇ ਉਹਨੂੰ ਕਲੀਨ ਚਿੱਟ ਦਿੱਤੀ ਆ।
ਜੀ।
ਭਾਜਪਾ ਦਾ ਆਗੂ ਵੀ ਆ, ਕੇਂਦਰੀ ਮੰਤਰੀ ਵੀ ਆ, ਉਹ ਸ਼ਹੀਦ ਪਰਿਵਾਰ ਦਾ ਬੇਅੰਤ ਸਿੰਘ ਦਾ ਪੋਤਰਾ ਵੀ ਆ, ਖੂਨ ਵੀ ਆ, ਜਿਹੜਾ ਕਿ ਰਵਨੀਤ ਬਿੱਟੂ ਨੇ ਇਹ ਤੰਜ ਕੱਸਿਆ ਵੀ ਬਿਕਰਮ ਸਿੰਘ ਮਜੀਠੀਆ ਹੋਣਾਂ ਨੂੰ, ਸੁਖਬੀਰ ਸਿੰਘ ਬਾਦਲ ਹੋਣਾਂ ਨੂੰ, ਇਹਨਾਂ ਨੂੰ ਮਾਫ ਕਰ ਦੇਣਾ ਚਾਹੀਦਾ। ਤੇ ਪਰ ਉਧਰੋਂ ਜਿਹੜੇ ਹੈਗੇ ਆ ਇਹਨਾਂ ਦੇ ਆਗੂ ਨੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਧਾਮੀ ਹੋਣੀ, ਉਹ ਪੰਥ ਦੇ ਵਿੱਚ ਛੇਕਣ ਲਈ ਚਿੱਠੀ ਦੇ ਕੇ ਆਏ ਆ। ਤੇ ਪਰ ਦੂਜੇ ਪਾਸੇ ਜਿਹੜੀ ਆਪਾਂ ਮਾਸਟਰ ਤਾਰਾ ਸਿੰਘ ਦੀ ਦੋਹਤਰੀ ਦੀ ਗੱਲ ਕਰਦੇ ਸੀ ਬੀਬੀ ਕਿਰਨਜੀਤ ਕੌਰ, ਉਹਨੇ ਇਹ ਅਪੀਲ ਕੀਤੀ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਜੇਕਰ ਇਹ ਲੋਕ ਜਿਹੜੇ ਹੈਗੇ ਆ ਇਸ ਤਰ੍ਹਾਂ ਦੀ ਦਿੰਦੇ ਨੇ, ਦਰਖਾਸਤਾਂ ਦਿੰਦੇ ਨੇ, ਅਪੀਲ ਕਰਦੇ ਨੇ, ਬੇਨਤੀ ਕਰਦੇ ਨੇ ਵੀ ਪੰਥ ਦੇ ਵਿੱਚੋਂ ਛੇਕਿਆ ਜਾਵੇ, ਤਾਂ ਪੰਥ ਦੇ ਵਿੱਚੋਂ ਉਹਨਾਂ ਲੋਕਾਂ ਨੂੰ ਵੀ ਛੇਕਿਆ ਜਾਵੇ ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਾਈਆਂ ਨੇ ਜੀ।
ਬੇਅਦਬੀਆਂ ਕਰਵਾਈਆਂ ਨੇ।
ਉਹਨਾਂ ਨੇ ਵੀ ਵੱਡੀ ਗੱਲ ਕਹਿਤੀ, ਜਾਣੀ ਕਿ ਗੇਮ ਹੁਣ ਏਕਤਾ ਵੱਲ ਨਹੀਂ ਫਿਲਹਾਲ, ਭਾਵੇਂ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਪੰਥਕ ਏਕਤਾ ਬਾਰੇ ਵੱਲ ਨੂੰ ਗੇਮ ਲੈ ਕੇ ਛੁੱਟੀ ਆ, ਜਿਹੜੀ ਕਿ ਮਨਪ੍ਰੀਤ ਇਆਲੀ, ਜਿਹੜਾ ਭਾਈ ਵਡਾਲੇ ਹੋਣੀ ਜਿਹੜੇ ਉਹ ਕਮੇਟੀ ਦੇ ਮੈਂਬਰ ਬਣਾਏ ਆ, ਜਿਹੜੀ ਬੀਬੀ ਸਤਵੰਤ ਕੌਰ ਧਾਮੀ ਜੀ ਮੈਂਬਰ ਬਣੇ ਆ, ਨਵੇਂ ਡੈਲੀਗੇਟ ਭਰਨ ਨੂੰ ਭਰਤੀ ਕਰਨ ਨੂੰ ਵੀ ਅਕਾਲੀ ਦਲ ਦੀ ਚੋਣ ਦੁਬਾਰਾ ਹੋਵੇ, ਤਾਂ ਪਰ ਉਹ ਇਸ ਤਰ੍ਹਾਂ ਦਾ ਲੱਗਦਾ ਨਹੀਂਗਾ।
ਜੀ।
ਉਧਰੋਂ ਸੁਖਦੇਵ ਸਿੰਘ ਢੀਂਡਸਾ ਨੇ ਵੀ ਜਿਹੜਾ ਹੈਗਾ ਸਿਆਸਤ ਜਿਹੜੀ ਸਰਗਰਮ ਸਿਆਸਤ ਚੋਂ ਬੰਦ ਕਰਤਾ, ਉਹਨਾਂ ਨੇ ਐਲਾਨ ਕਰਤਾ ਮੈਂ ਇਹਦੇ ਵਿੱਚ, ਕਿਉਂਕਿ ਉਹਨਾਂ ਦੇ ਮੀ ਉਹਨਾਂ ਦੇ ਬਿਆਨ ਨੂੰ ਮੀਡੀਆ ਨੇ ਤੋੜ ਮਰੋੜਤਾ ਸੀਗਾ, ਜਿਹਦੇ ਵਿੱਚ ਉਹਨੇ ਕਿਹਾ ਸੀ ਵੀ ਅਸੀਂ ਸ੍ਰੀ ਜੇਕਰ ਦੁਬਾਰਾ ਅਕਾਲੀ ਦਲ ਦਾ ਪ੍ਰਧਾਨ sukhbir singh badal ਬਣਦਾ ਤਾਂ ਅਸੀਂ ਉਹ 'ਤੇ ਸਹਿਮਤ ਹੋਵਾਂਗੇ। ਪਰ ਜਾਣੀ ਕਿ ਗੇਮ ਜਿਹੜੀ ਹੈਗੀ ਆ, ਜਿਹੜੀ ਤੁਸੀਂ ਕਹਿੰਦੇ ਆ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਏਕਤਾ ਫਿਲਹਾਲ ਹੁੰਦੀ ਨਹੀਂ ਜਾਪਦੀ, ਕਿਉਂਕਿ ਇਹ ਲੰਬਾ ਇਹਨਾਂ ਦੀਆਂ ਜਿਹੜੀਆਂ ਤਰੇੜਾਂ ਨੇ ਲੰਬੀਆਂ ਪੈ ਚੁੱਕੀਆਂ ਨੇ।
ਹੂੰ
ਪਰ ਹਾਂ, ਪਰ ਇੱਥੇ ਪਹਿਲਾਂ ਵੀ ਜਿਹੜੀ ਹੈਗੀ ਆ ਵੱਡੀ ਗਿਣਤੀ ਦੇ ਵਿੱਚ ਸਿੱਖਾਂ ਨੇ ਵੋਟਾਂ ਪਾ ਕੇ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ ਉਹਨਾਂ ਦੇ ਬਾਨਵੇਂ ਐਮ ਐਲ ਏ ਨੂੰ ਉਹਨਾਂ ਨੂੰ ਲਿਆਂਦਾ ਹੋਂਦ ਦੇ ਵਿੱਚ।
ਜੀ
ਪਰ ਹੋ ਪਰ ਫੈਸਲਾ ਉਹੀ ਵੋਟਰ ਪਿੰਡਾਂ ਦੇ ਕਰਨਗੇ, ਕਿਉਂਕਿ ਜਿਨ੍ਹਾਂ ਦੇ ਹੱਥ ਵੋਟਰ ਬਾਦਸ਼ਾਹ ਹੁੰਦਾ ਵਾ, ਉਹਨਾਂ ਦੀ ਜਿਹੜੀ ਮੋਹਰ ਆ ਉਹਨੇ ਕੰਮ ਕਰਨਾ ਇਹ ਤੇ ਵੀ ਕਿਹਨੇ ਫੈਸਲਾ।
ਹੂੰ ਜੀ। ਬਹੁਤ ਬਹੁਤ ਸ਼ੁਕਰੀਆ ਪਰਮਿੰਦਰ ਜੀ। ਸਾਡਾ ਲੇਖਾ ਜੋਖਾ ਪ੍ਰੋਗਰਾਮ ਦੇ ਵਿੱਚ ਜੋ ਤੁਹਾਡੇ ਨਾਲ ਅਸੀਂ ਗੱਲਬਾਤ ਕੀਤੀ ਹੈ ਕਿ sukhbir badal ਦੇ ਉੱਤੇ ਕੀ ਕੁਝ ਸਜ਼ਾ ਸੁਣਾਈ ਗਈ ਸੀ, ਕਿਉਂ ਸਜ਼ਾ ਸੁਣਾਈ ਗਈ ਸੀ, ਕੀ ਕੁਝ ਉਹਨਾਂ ਨੇ ਆਪਣੀ ਸਰਕਾਰ ਦੇ ਵੱਲ ਕੀਤਾ ਸੀਗਾ ਜਦੋਂ ਉਹਨਾਂ ਦੀ ਸਰਕਾਰ ਮੌਜੂਦਾ ਸਰਕਾਰ ਸੀਗੀ, ਤਾਂ ਉਸ ਵੇਲੇ ਕੀ ਕੁਝ ਗਲਤੀਆਂ ਕੀਤੀਆਂ ਧਾਰਮਿਕ ਸਜ਼ਾਵਾਂ ਨੂੰ ਲੈ ਕੇ ਉਹਨਾਂ ਨੂੰ ਜਿਹੜੀ ਕਿ ਆ ਸਜ਼ਾ ਮਿਲੀ ਹੈ। ਪਰ ਹੁਣ ਦੇਖਣਾ ਇਹ ਹੋਵੇਗਾ ਕਿ ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਲੋਕ ਦੁਬਾਰਾ ਸੱਤਾ ਦੇ ਵਿੱਚ ਆਉਣ ਦਾ ਮੌਕਾ ਦਿੰਦੇ ਨੇ ਜਾਂ ਫਿਰ ਨਹੀਂ। ਤਾਂ ਇਹ ਸੀਗਾ ਸਾਡਾ ਪ੍ਰੋਗਰਾਮ ਲੇਖਾ ਜੋਖਾ, ਤੇ ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਤੇ ਕੱਲ ਨੂੰ ਫੇਰ ਅਸੀਂ ਲੈ ਕੇ ਆਵਾਂਗੇ ਦੂਜਾ ਪ੍ਰੋਗਰਾਮ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।